ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੈਂ ਆਪਣੀ ਪਿਛਲੀ ਪੋਸਟ ਵਿੱਚ Uniqueness of Sikhism ਦੀ ਜਦੋਂ ਗੱਲ ਕਰ ਰਿਹਾ ਸੀ, ਤਾਂ ਮੈਂ ਪਹਿਲੇ ਮਹਾਯੁੱਧ ਦੀ ਗੱਲ ਕੀਤੀ, First World War. First World War ਦੀ ਗੱਲ ਕਰਦੇ ਹੋਏ ਅਖੀਰ ਤੇ ਮੈਂ ਸੈਕੰਡ ਵਰਲਡ ਵਾਰ ਦਾ ਵੀ ਜ਼ਿਕਰ ਕੀਤਾ। ਕੋਈ ਵੀ ਲੜਾਈ ਹੋਵੇ, ਭਾਵੇਂ ਸਾਰਾਗੜ੍ਹੀ, ਭਾਵੇਂ ਫਸਟ ਵਰਲਡ ਵਾਰ, ਭਾਵੇਂ ਸੈਕੰਡ ਵਰਲਡ ਵਾਰ, ਸਿੱਖਾਂ ਨੇ ਆਪਣੀ ਬਹਾਦਰੀ ਜਿਹੜੀ ਹੈ, ਉਹਦੇ ਕਾਰਨਾਮੇ ਜੋ ਦਿਖਾਏ, ਉਹ ਅਮਰ ਸ਼ਬਦਾਂ ਵਿੱਚ ਲਿਖੇ ਗਏ ਨੇ ਔਰ ਹਮੇਸ਼ਾ ਹੀ ਯਾਦ ਰਹਿਣਗੇ। ਸੈਕੰਡ ਵਰਲਡ ਵਾਰ, ਜਿਹੜਾ ਕਿ ਮੈਂ ਪਹਿਲੀ ਲੜਾਈ ਬਾਰੇ ਦੱਸਿਆ ਸੀ ਕਿ ਫਸਟ ਵਰਲਡ ਵਾਰ ਵਿੱਚ ਮੇਨ ਲੜਾਈ ਜਿਹੜੀ ਸੀ, ਉਹ ਇੱਕ ਤਰਫ ਜਰਮਨੀ ਸੀ ਤੇ ਇੱਕ ਤਰਫ ਇੰਗਲੈਂਡ ਸੀ, ਮਤਲਬ ਯੂਨਾਈਟਿਡ ਕਿੰਗਡਮ। ਸੈਕੰਡ ਵਰਲਡ ਵਾਰ ਵਿੱਚ ਵੀ ਇਸ ਤਰ੍ਹਾਂ ਹੀ ਸੀ। ਇੱਕ ਤਰਫ ਜਰਮਨੀ ਸੀ, ਉਹਦੇ ਨਾਲ ਇਟਲੀ ਸੀ, ਉਹਦੇ ਨਾਲ ਜਾਪਾਨ ਸੀ ਉਧਰ ਏਸ਼ੀਆ ਵਾਲੇ ਪਾਸੇ, ਔਰ ਇੱਧਰ ਇੰਗਲੈਂਡ ਦੇ ਨਾਲ ਰਸ਼ੀਆ ਸੀ, ਅਮਰੀਕਾ ਸੀ ਔਰ ਇਹ ਕੰਟਰੀ ਸਨ। ਤੋ ਜਦੋਂ ਯੁੱਧ ਸ਼ੁਰੂ ਹੋਇਆ ਤਾਂ ਉਸ ਵੇਲੇ ਫਿਰ ਅੰਗਰੇਜ਼ਾਂ ਨੇ ਮਹਿਸੂਸ ਕੀਤਾ, ਕਿਉਂਕਿ ਅੰਗਰੇਜ਼ਾਂ ਦਾ ਰਾਜ ਸੀ ਉਸ ਵੇਲੇ ਹਾਲੇ ਇੰਡੀਆ 'ਚ, ਕਿ ਸਾਨੂੰ ਇੰਡੀਅਨ ਫੌਜ ਉੱਥੇ ਭੇਜਣੀ ਪਏਗੀ, ਕਿਉਂਕਿ ਜਿਸ ਡਿਫਰੈਂਟ ਫਰੰਟ ਤੇ ਲੜਨ ਲਈ ਸਭ ਤੋਂ ਬੈਸਟ ਸੋਲਜਰ ਇੰਡੀਆ 'ਚੋਂ ਅਵੇਲੇਬਲ ਨੇ ਔਰ ਉਹਨਾਂ ਵਿੱਚ ਸਿੱਖ ਨੰਬਰ 1 ਤੇ। ਤੋ ਉਹਨਾਂ ਨੇ ਸਿੱਖਾਂ ਦੀ ਬਹਾਦਰੀ ਦੇਖੀ ਸੀ ਸਾਰੀਆਂ ਲੜਾਈਆਂ ਵਿੱਚ, ਤਾਂ ਉਹਨਾਂ ਨੇ ਫੈਸਲਾ ਕਰ ਲਿਆ ਕਿ ਸਿੱਖਾਂ ਨੂੰ ਭੇਜਿਆ ਜਾਏਗਾ ਔਰ ਦੋਨੋਂ ਫਰੰਟ ਤੇ ਸਿੱਖਾਂ ਨੂੰ ਭੇਜਿਆ ਗਿਆ, ਭਾਵੇਂ ਉਹ ਫਰੰਟ ਯੂਰਪ 'ਚ ਸੀਗਾ, ਭਾਵੇਂ ਉਹ ਫਰੰਟ ਜਿਹੜਾ ਸੀ ਏਸ਼ੀਆ ਵਿੱਚ ਸੀਗਾ, ਕਿਉਂਕਿ ਏਸ਼ੀਆ ਵਾਲੇ ਪਾਸੇ ਲੜਾਈਆਂ ਬਰਮਾ 'ਚ ਹੋਣੀਆਂ ਸੀ, ਇੱਧਰ ਜਾਪਾਨ ਦੇ ਵਿਰੁੱਧ ਜਦੋਂ ਲੜਨਾ ਸੀ, ਤੇ ਉਸ ਤਰ੍ਹਾਂ ਜਿਹੜੇ ਸੀ ਯੂਰਪ ਦੇ ਵਿੱਚ ਜਿਹੜੀਆਂ ਲੜਾਈਆਂ ਹੋਣੀਆਂ ਸੀ, ਉਹ ਯੂਰਪ 'ਚ ਹੋਣੀਆਂ ਸੀ ਤੇ ਉਹ ਜਰਮਨੀ ਦੇ ਵਿਰੁੱਧ ਲੜਨਾ ਸੀ। ਤੇ ਜਿਸ ਵੇਲੇ ਸੈਕੰਡ ਵਰਲਡ ਵਾਰ ਸ਼ੁਰੂ ਹੋਈ ਤੇ ਸਿੱਖਾਂ ਦੀ ਡਿਮਾਂਡ ਇੰਨੀ ਵਧੀ ਹੋਈ ਸੀ ਕਿ ਉਹਨਾਂ ਦੀਆਂ ਕਈ ਬਟਾਲੀਅਨ ਬਣਾਉਣੀਆਂ ਪਈਆਂ। ਖਾਸ ਕਰਕੇ ਮੈਨੂੰ ਪਤਾ ਹੈ ਕਿ ਜੋ ਬਟਾਲੀਅਨ ਬਣੀਆਂ, ਉਹਨਾਂ ਦੇ ਨੰਬਰ ਰੱਖੇ ਗਏ, First Sikh Battalion, Second Sikh Battalion, Third Sikh Battalion, Fifth Sikh Battalion, ਇੱਦਾਂ ਜਿਹੜੀ ਸੀ ਜੋ ਬਰਮਾ, ਮਲਾਇਆ, ਸਿੰਗਾਪੁਰ ਵਗੈਰਾ ਸਾਈਡ ਤੇ ਗਈ ਸੀ। ਔਰ ਇਹ ਡਿਫਰੈਂਟ ਬਟਾਲੀਅਨ ਜਿਹੜੀਆਂ ਸੀ, ਇਹਨਾਂ ਸਾਰਿਆਂ ਨੂੰ ਡਿਸਪੈਚ ਕੀਤਾ ਗਿਆ। ਕਿਸੇ ਨੂੰ ਯੂਰਪ ਵਾਲੇ ਪਾਸੇ ਭੇਜਿਆ ਗਿਆ, ਕਿਸੇ ਨੂੰ ਇੱਧਰ ਭੇਜਿਆ ਗਿਆ। ਜੋ ਫਸਟ ਔਰ ਫਿਫਥ ਬਟਾਲੀਅਨ ਸੀ, ਉਹਨਾਂ ਨੇ ਮਲਾਇਆ, ਬਰਮਾ, ਸਿੰਗਾਪੁਰ, ਉੱਥੇ ਆਪਣੀ ਬਹਾਦਰੀ ਦੇ ਕਾਰਨਾਮੇ ਦਿਖਾਏ। ਔਰ ਜੋ ਸੈਕੰਡ ਔਰ ਥਰਡ ਸੀਗੀਆਂ, ਉਹਨਾਂ ਨੂੰ ਭੇਜਿਆ ਗਿਆ ਇੱਧਰ, ਜਿੱਥੇ ਕਿ ਯੂਰਪ ਵਾਲੇ ਪਾਸੇ, ਉੱਥੇ ਉਹਨਾਂ ਨੇ ਆਪਣੇ ਕਾਰਨਾਮਾ ਦਿਖਾਇਆ ਬਹਾਦਰੀ ਦਾ। Second Royal, Third, Fourth Middle East ਵਿੱਚ ਗਏ ਔਰ ਉੱਥੇ ਉਹ ਲੜੇ। ਇਸ ਤਰ੍ਹਾਂ ਡਿਫਰੈਂਟ ਬਟਾਲੀਅਨ ਸਿੱਖਾਂ ਦੀਆਂ ਲੜੀਆਂ ਔਰ ਉਹਨਾਂ ਨੇ ਬਹਾਦਰੀ ਜਿਹੜੀ ਸੀ ਹਰ ਜਗ੍ਹਾ ਤੇ ਦਿਖਾਈ। ਮੈਂ ਸਾਰੀਆਂ ਲੜਾਈਆਂ ਦਾ ਜ਼ਿਕਰ ਤੇ ਨਹੀਂ ਕਰ ਸਕਦਾ, ਲੇਕਿਨ ਇੱਕ ਖਾਸ ਲੜਾਈ ਦਾ ਮੈਂ ਜ਼ਿਕਰ ਜ਼ਰੂਰ ਕਰਾਂਗਾ। ਇਜਿਪਟ ਵਿੱਚ ਜਿਹੜੀ ਲੜਾਈ ਹੋਈ, ਉਹਦੇ ਵਿੱਚ ਸਿੱਖਾਂ ਨੇ ਬਹੁਤ ਬਹਾਦਰੀ ਦਿਖਾਈ ਔਰ ਇਟਲੀ ਔਰ ਗੋਥਿਕ ਲਾਈਨ ਦੇ ਜਿਹੜੇ ਸਨ ਸਾਈਪਰਸ ਵਾਲੀ ਸਾਈਡ ਤੇ, ਉੱਥੇ ਉਹਨਾਂ ਨੇ ਬਹੁਤ ਬਹਾਦਰੀ ਨਾਲ ਉਹਨਾਂ ਨੂੰ ਹਰਾਇਆ, ਉਹਨਾਂ ਫੋਰਸਿਸ ਨੂੰ ਜਿਹੜੀ ਜਰਮਨੀ ਦੇ ਨਾਲ ਸਨ। ਔਰ ਜਿਹੜੀ ਨਿਓੜ ਦੀ ਲੜਾਈ ਹੋਈ, ਨਿਓਰ ਦੀ ਲੜਾਈ ਜਿਹੜੀ ਸੀ, ਉਹ ਜਾਪਾਨ ਦੇ ਵਿਰੁੱਧ ਸੀਗੀ। ਉਹ ਨਿਓਰ ਦੀ ਲੜਾਈ ਬੜੀ ਮਸ਼ਹੂਰ ਲੜਾਈ ਸੀ, ਕਿਉਂਕਿ ਉਹਦੇ 5th ਸਿੱਖ ਵਾਲਿਆਂ ਨੇ ਜਾਪਾਨ ਨੂੰ ਬੜੀ ਬੁਰੀ ਤਰ੍ਹਾਂ ਪਛਾੜਿਆ। ਕਿਉਂਕਿ ਜਾਪਾਨ ਕੋਲ ਹਥਿਆਰ ਤੇ ਸਨ, ਲੇਕਿਨ ਜਿਸ ਵੇਲੇ ਉਹਨਾਂ ਨੇ, ਸਿੱਖਾਂ ਨੇ ਆਪਣੀ ਬਹਾਦਰੀ ਦਿਖਾਈ ਔਰ ਉਹਨਾਂ ਨੇ ਜੈਕਾਰੇ ਛੱਡੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਤਾਂ ਜਾਪਾਨੀ ਜਿਹੜੇ ਸੀ ਆਪਣੇ ਹਥਿਆਰ ਵੀ ਤੇ ਆਪਣੇ ਵਹੀਕਲ ਵੀ ਉੱਥੇ ਛੱਡ ਕੇ ਭੱਜ ਗਏ। ਉਹੀ ਜਾਪਾਨ ਜਿਹੜਾ ਕਿ ਚੀਨ ਦੇ ਵਿਰੁੱਧ ਲੜਿਆ ਸੀ, ਚੀਨ ਨੂੰ ਬੜੀ ਬੁਰੀ ਤਰ੍ਹਾਂ ਮਾਰਿਆ ਸੀ, ਪਰ ਚੀਨ ਹੁਣ ਜਿਹੜਾ ਸੀ ਉਹ ਉਹਦੇ ਵਿਰੁੱਧ ਸੀਗਾ। ਇਸ ਕਰਕੇ ਭਾਰਤ ਦੀ ਜਿਹੜੀ ਫੌਜਾਂ ਸੀ, ਉਹ ਜਾਪਾਨ ਉਹਨਾਂ ਨੇ ਉਹਦੇ ਪਛਾੜਿਆ। ਮੈਂ ਪਿਛਲੀ ਵਾਰ ਵੀ ਦੱਸਿਆ ਸੀ ਕਿ ਜਾਪਾਨ ਦੇ ਵਿੱਚੋਂ ਜਿਹੜੀ ਲੜਾਈ ਇੰਡੀਆ ਦੇ ਵਿਰੁੱਧ ਹੋ ਰਹੀ ਸੀ, ਦੇਸ਼ ਭਗਤੀ ਦੇ ਲਈ, ਦੇਸ਼ ਦੀ ਆਜ਼ਾਦੀ ਲਈ, ਉਹ ਜਿਹੜੀ ਆਜ਼ਾਦ ਹਿੰਦ ਫੌਜ ਬਣੀ ਸੀ, ਉਹਦੇ 'ਚ ਵੀ ਸਿੱਖ ਲੜੇ ਸਨ। ਔਰ ਉਸ ਪਾਸੋਂ ਲੜੇ ਸੀ ਅੰਗਰੇਜ਼ਾਂ ਦੇ ਵਿਰੁੱਧ, ਕਿਉਂਕਿ ਉਹਨਾਂ ਦੀ ਲਾਇਲਟੀ ਇਹੋ ਜਿਹੀ ਸੀ ਕਿ ਜਿਹਦੇ ਵੱਲੋਂ ਉਹਨਾਂ ਨੇ ਲੜਨਾ ਹੈ, ਉਹਦੀ ਉਹਨਾਂ ਨੇ ਸੇਵਾ ਕਰਨੀ ਹੈ, ਉੱਥੇ ਉਹਨਾਂ ਨੇ ਆਪਣੀ ਬਹਾਦਰੀ ਦਿਖਾਣੀ ਹੈ ਔਰ ਉਹਦੇ ਲਈ ਪੂਰੀ ਜਿਹੜੀ ਹੈ ਉਹਨਾਂ ਦੀ ਜਿਹੜੀ ਲਾਇਲਟੀ ਉਹਨਾਂ ਵੱਲ ਹੁੰਦੀ ਸੀ। ਨਿਓਰ ਦੀ ਲੜਾਈ ਜਿਹੜੀ ਸੀ, ਜਿਵੇਂ ਮੈਂ ਦੱਸਿਆ ਕਿ ਉਹ ਜਦੋਂ ਜਾਪਾਨੀ ਭੱਜ ਗਏ ਤਾਂ ਉਸ ਵੇਲੇ ਉਸ ਬਟਾਲੀਅਨ ਜਿਹੜੀ ਸੀ, ਉਹਨੂੰ ਬੈਟਲ ਆਨਰ ਆਫ ਨਿਓਰ ਦਿੱਤੀ ਗਈ ਔਰ ਉਹਨਾਂ ਦਾ ਉਹ ਖਿਤਾਬ ਹੈ ਜਿਹੜਾ ਕਿ ਅੱਜ ਤੱਕ ਉਹ ਜਿਹੜੀ ਲੜਾਈਆਂ ਦਾ ਜਿਹੜੀ ਸਾਡੀ ਇਤਿਹਾਸ ਹੈ ਆਰਮੀ ਦਾ, ਉਹਦੇ ਵਿੱਚ ਉਹਨੂੰ ਬੜੀ ਇੰਪੋਰਟੈਂਟ ਜਗ੍ਹਾ ਦਿੱਤੀ ਗਈ ਹੈ। ਉਸ ਤੋਂ ਬਾਅਦ ਉਸੇ ਬਟਾਲੀਅਨ ਨੂੰ ਜਿਹੜੀ ਕਿ ਉੱਥੇ ਲੜੀ ਸੀ ਨਿਓਰ ਦੇ ਵਿੱਚ, ਉਹਨੂੰ ਫਿਰ ਸਿੰਗਾਪੁਰ ਭੇਜ ਦਿੱਤਾ ਗਿਆ। ਸਿੰਗਾਪੁਰ ਜਾਂਦੇ ਸਮੇਂ ਰਸਤੇ 'ਚ ਵੀ ਉਹਨਾਂ ਨੂੰ ਬੜੀ ਲੜਾਈ ਲੜਨੀ ਪਈ ਜਾਪਾਨੀਆਂ ਦੇ ਵਿਰੁੱਧ ਔਰ ਉਹਨਾਂ ਨੇ ਬੜੀ ਬਹਾਦਰੀ ਨਾਲ ਲੜੇ ਔਰ ਜਿਸ ਵੇਲੇ ਉੱਥੇ ਪਹੁੰਚੇ, ਅੱਗੇ ਜਾ ਕੇ ਸਿੰਗਾਪੁਰ 'ਚ ਵੀ ਉਹਨੇ ਬੜੇ ਬੰਦੇ ਸੀ ਬਹਾਦਰੀ ਨਾਲ ਲੜੇ ਔਰ ਉਹ ਸ਼ਹੀਦ ਹੋ ਗਏ। ਕਈ ਸਿੱਖਾਂ ਦੇ ਨਾਮ ਉਸ ਲੜਾਈ ਦੇ ਵਿੱਚ, ਵਰਲਡ ਵਾਰ ਦੇ ਵਿੱਚ ਪ੍ਰਮੁੱਖ ਉੱਭਰੇ, ਕਿਉਂਕਿ ਉਹਨਾਂ ਨੂੰ ਬਹੁਤ ਹਾਈਐਸਟ ਆਨਰ ਮਿਲੀਆਂ ਸਨ, ਜਿਨ੍ਹਾਂ ਵਿੱਚ ਕਿ ਨਾਇਕ ਨੰਦ ਸਿੰਘ ਜਿਹੜੇ ਸਨ, ਉਹਨਾਂ ਨੇ ਇਕੱਲੇ ਨੇ ਕਈ ਜਾਪਾਨੀਆਂ ਨੂੰ ਮਾਰਿਆ ਸੀ, ਉਹਨਾਂ ਨੂੰ ਵਿਕਟੋਰੀਆ ਕ੍ਰਾਸ ਮਿਲਿਆ। ਔਰ ਇਸ ਤਰ੍ਹਾਂ ਹੀ ਵਿਕਟੋਰੀਆ ਕ੍ਰਾਸ ਨਾਇਕ ਗਿਆਨ ਸਿੰਘ ਨੂੰ ਮਿਲਿਆ ਔਰ ਕਰਮਜੀਤ ਸਿੰਘ ਨੂੰ ਮਿਲਿਆ, ਕਰਮਜੀਤ ਸਿੰਘ ਜੱਜ ਨੂੰ ਮਿਲਿਆ। ਔਰ ਇਹ ਸਾਰੇ ਜਿਹੜੇ ਸਨ, ਇਹਨਾਂ ਨੂੰ ਬੜੇ ਹਾਈਐਸਟ ਆਨਰ ਜਿਹੜੇ ਸਨ, ਉਹਨਾਂ ਨੂੰ ਦਿੱਤੇ ਗਏ ਉਹਨਾਂ ਦੀ ਬਹਾਦਰੀ ਕਰਕੇ। ਔਰ ਸਿੱਖਾਂ ਨੇ ਸਿਰਫ ਲੜਾਈ ਨਹੀਂ ਲੜੀ, ਸਿੱਖਾਂ ਨੇ ਹੋਰ ਕਾਰਨਾਮੇ ਵੀ ਬੜੀ ਬਹਾਦਰੀ ਨਾਲ ਕੀਤੇ। ਉਹਨਾਂ ਵਿੱਚ ਇੱਕ ਇਹ ਵੀ ਸੀਗਾ ਕਿ ਜਿਹੜੇ ਅੰਗਰੇਜ਼ ਅਫਸਰ ਜਾਂ ਜਿਹੜੇ ਵੱਡੇ ਵੱਡੇ ਅਫਸਰ ਕੋਈ ਫਸ ਜਾਂਦੇ ਸੀ ਜਾਂ ਉੱਥੇ ਜ਼ਖਮੀ ਹੋ ਜਾਂਦੇ ਸੀ, ਉਹਨਾਂ ਨੂੰ ਮੈਦਾਨ ਚੋਂ ਕੱਢ ਕੇ ਸੇਫ ਜਗ੍ਹਾ ਤੇ ਪਹੁੰਚਾਉਣਾ ਵੀ ਕਈ ਸਿੱਖਾਂ ਨੇ ਇਸ ਤਰ੍ਹਾਂ ਵੀ ਆਪਣੀ ਬਹਾਦਰੀ ਦਿਖਾਈ। ਉਹਨਾਂ 'ਚ ਵੀ ਖਾਸ ਕਰਕੇ ਇੱਕ ਪੁਸਤਕ ਹੈ ਆਰ.ਐਮ. ਲਾਲਾ ਦੀ, ਉਸ ਪੁਸਤਕ ਤੇ ਇਹੋ ਜਿਹੇ ਬੜੇ ਇੰਸਟੈਂਸਿਸ ਦਿੱਤੇ ਗਏ ਨੇ ਕਿ ਕਿਸ ਤਰ੍ਹਾਂ ਸਿੱਖਾਂ ਨੇ ਲੋਕਾਂ ਦੀ ਜਾਨ ਬਚਾਈ, ਵੱਡੇ ਵੱਡੇ ਅਫਸਰਾਂ ਦੀ, ਕਿਉਂਕਿ ਉਹ ਬੜੇ ਜ਼ਰੂਰੀ ਸਨ, ਔਰ ਉਹਨਾਂ ਨੂੰ ਬਚਾ ਕੇ ਉਹਨਾਂ ਨੂੰ ਸੇਫ ਜਗ੍ਹਾ ਤੇ ਲੈ ਗਏ। ਔਰ ਉਹਨਾਂ ਵਿੱਚ ਸੈਮ ਮਾਨੇਕਸ਼ਾ ਦਾ ਨਾਮ ਵੀ ਹੈ। ਸੈਮ ਮਾਨੇਕਸ਼ਾ ਜੋ ਕਿ ਬਾਅਦ 'ਚ ਹਿੰਦੁਸਤਾਨ ਦੇ ਚੀਫ ਆਫ ਆਰਮੀ ਸਟਾਫ ਬਣੇ ਨੇ, ਉਹਨਾਂ ਨੂੰ ਵੀ ਜਿਸ ਵੇਲੇ ਬੜੀ ਬੁਰੀ ਜ਼ਖਮੀ ਹਾਲਤ 'ਚ ਪਏ ਸਨ, ਤਾਂ ਉਸ ਵੇਲੇ ਮੇਹਰ ਸਿੰਘ ਉਹਨਾਂ ਦਾ ਅਰਦਲੀ ਸੀ, ਉਹਨੇ ਬੜੀ ਸੇਵਾ ਕੀਤੀ ਔਰ ਉਹਨਾਂ ਨੂੰ ਚੁੱਕ ਕੇ ਸੇਫ ਜਗ੍ਹਾ ਤੇ ਲਿਜਾਣ ਦੀ ਕੋਸ਼ਿਸ਼ ਕੀਤੀ।
ਉਹਨਾਂ ਨੇ, ਮਾਨੇਕਸ਼ਾ ਨੇ ਕਿਹਾ ਕਿ ਮੇਰੀ ਹੁਣ ਖਤਰਾ, ਮੇਰੀ ਜਾਨ ਨਹੀਂ ਬਚ ਸਕਦੀ, ਤੁਸੀਂ ਜਾਓ, ਤੁਸੀਂ ਆਪਣੇ ਆਪ ਨੂੰ ਬਚਾਓ, ਕਿਉਂਕਿ ਉੱਥੇ ਵੀ ਖਤਰਾ ਸੀ ਲੜਾਈ ਦੇ ਮੈਦਾਨ 'ਚ। ਪਰ ਮੇਹਰ ਸਿੰਘ ਨਹੀਂ ਮੰਨਿਆ। ਉਹਨੇ ਕਿਹਾ, ਨਹੀਂ, ਮੈਂ ਆਪ ਜੀ ਨੂੰ ਬਚਾਉਣਾ ਹੈ, ਮੈਂ ਆਪ ਜੀ ਨੂੰ ਲੈ ਕੇ ਜਾਣਾ ਹੈ, ਔਰ ਉਹਨੂੰ ਸੇਫ ਜਗ੍ਹਾ ਤੇ ਪਹੁੰਚਾਇਆ। ਔਰ ਉਹੀ ਦੇਖੋ, ਮਾਣਕ ਸ਼ਾਹ ਬਾਅਦ ਵਿੱਚ ਹਿੰਦੁਸਤਾਨ ਦੇ Chief of Staff, Chief of Army ਵੀ ਬਣੇ। ਤੋ ਇਹੋ ਜਿਹੇ ਕਈ ਇੰਸਟੈਂਸਿਸ ਨੇ ਜਿਹੜੀਆਂ ਕਿ ਇਹਦੇ 'ਚ ਇੱਕ ਨਾਮ ਹੋਰ ਵੀ ਬੜਾ ਪ੍ਰਸਿੱਧ ਹੈ, ਉਹ ਹੈ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਦਾ। ਉਹਨਾਂ ਨੇ ਸੈਕੰਡ ਵਰਲਡ ਵਾਰ 'ਚ ਵੀ ਬੜੀ ਬਹਾਦਰੀ ਦਿਖਾਈ ਔਰ ਉਹਨਾਂ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਬੜੀ ਬਹਾਦਰੀ ਦਿਖਾਈ। ਪਰ ਉਹਨਾਂ ਦਾ ਜ਼ਿਕਰ ਮੈਂ ਡਿਟੇਲ ਵਿੱਚ ਕਰਾਂਗਾ ਜਦ ਮੈਂ ਆਪਣੀ ਅਗਲੀ ਪੋਸਟ ਵਿੱਚ ਉਹਨਾਂ ਲੜਾਈਆਂ ਦਾ ਜ਼ਿਕਰ ਕਰਾਂਗਾ ਜੋ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਦੇ ਨੂੰ ਲੜਨੀਆਂ ਪਈਆਂ ਔਰ ਜਿਨ੍ਹਾਂ ਵਿੱਚ ਫਿਰ ਸਿੱਖਾਂ ਨੇ ਬਹਾਦਰੀ ਦੇ ਕਾਰਨਾਮੇ ਦਿਖਾਏ ਔਰ ਪ੍ਰੂਵ ਕੀਤਾ ਕਿ they are among the best, ਕਿ ਉਹ ਸਭ ਤੋਂ ਬੈਸਟ ਸੋਲਜਰ ਵਿੱਚੋਂ ਹਨ। ਤੋ ਅੱਜ ਲਈ ਹੁਣ ਮੈਨੂੰ ਇਜਾਜ਼ਤ ਦਿਓ। ਸਾਡੇ ਪੋਸਟ ਦਾ ਲਾਈਕ ਜ਼ਰੂਰ ਕਰਦੇ ਰਹਿਣਾ ਔਰ ਸਾਡਾ ਜਿਹੜਾ ਚੈਨਲ ਹੈ Uniqueness of Sikhism, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਆਪ ਦਾ ਧੰਨਵਾਦੀ ਰਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।